With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਵੀਰ ਚਰਨਜੀਤ ਸਿੰਘ ਜੀ ਦੀ। ਇਹ ਲਿਖਦੇ ਹਨ, Dr Amarjit Singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਭਾਰਤ ਸੇ ਆਜ਼ਾਦੀ ਤੋਂ ਬਗੈਰ ਭਾਰਤ ਮੇਂ ਆਜ਼ਾਦੀ ਮਿਲ ਸਕਦੀ ਹੈ? ਸਿੱਖਾਂ ਨੂੰ ਤੇ ਮਿਲੀ ਨਹੀਂ, ਕੀ ਕਨ੍ਹਈਆ ਨੂੰ ਮਿਲ ਸਕਦੀ ਹੈ? ਜੀ ਡਾਕਟਰ ਸਾਹਿਬ।
ਵੀਰ ਚਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਅਨੰਦਪੁਰ ਸਾਹਿਬ ਤੋਂ ਲਿਖਿਆ। ਇਹਨਾਂ ਦਾ ਮੈਸੇਜ ਪਹਿਲਾਂ ਵੀ ਸੀ, ਫਿਰ ਉਹਨਾਂ ਨੇ ਵਨ ਲਾਈਨਰ ਦੇ ਵਿੱਚ ਹੀ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਲੰਬਾ ਚੌੜਾ ਲਿਖਣਾ ਹੁੰਦਾ, ਕਿਉਂਕਿ ਜਦੋਂ ਕਨ੍ਹਈਆ ਦੇ ਉੱਤੇ, ਕਨ੍ਹਈਆ ਕੁਮਾਰ ਜਿਹੜਾ ਜੇ ਐਨ ਯੂ ਦਾ ਸਟੂਡੈਂਟ ਪੀ ਐਚ ਡੀ ਕਰਦਾ ਹੈ, ਉਸ ਦੇ ਉੱਤੇ ਦੇਸ਼ ਧਰੋਹ ਦਾ ਲੱਗਿਆ ਔਰ ਜ਼ਮਾਨਤ ਤੇ ਆਇਆ, ਇੰਟਰਿਮ ਜ਼ਮਾਨਤ ਦੇ ਉੱਤੇ ਛੇ ਮਹੀਨੇ ਲਈ, ਔਰ ਜਿਹੜਾ ਉਹਨੇ ਪਹਿਲਾ ਜਿਹੜਾ ਭਾਸ਼ਣ ਦਿੱਤਾ ਹੈ, ਜਿਹਨੂੰ ਦੁਨੀਆ ਭਰ ਦੇ ਵਿੱਚ ਬੜੀ ਸ਼ੋਹਰਤ ਮਿਲੀ। ਸੋ ਉਹਨੇ ਕਿਹਾ ਕਿ ਜੀ ਹਮ ਭਾਰਤ ਸੇ ਆਜ਼ਾਦੀ ਨਹੀਂ ਚਾਹਤੇ, ਭਾਰਤ ਮੇਂ ਆਜ਼ਾਦੀ ਚਾਹਤੇ। ਸੋ ਇਹਨੂੰ ਆਧਾਰ ਬਣਾ ਕੇ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਉਹਦੀ ਸਟੇਟਮੈਂਟ ਹੈ, ਉਹਨਾਂ ਕਿਹਾ ਸਾਨੂੰ ਤਾਂ ਮਿਲੀ ਨਹੀਂ ਭਾਰਤ 'ਚ ਆਜ਼ਾਦੀ, ਵੀ ਕਨ੍ਹਈਆ ਲੈ ਲਏਗਾ।
ਜੀ ਜੀ
ਦੇਖੋ, ਸਾਡਾ ਇਸ਼ੂ ਡਿਫਰੈਂਟ ਹੈ। ਕਨ੍ਹਈਆ ਕੁਮਾਰ ਜਿਸ ਆਡੀਅੰਸ ਨੂੰ ਟਾਰਗੇਟ ਕਰਦੇ, ਅਸੀਂ ਐਜ਼ ਏ ਮਾਈਨੋਰਿਟੀ ਇੱਕੋ ਸਿੱਖ ਨੇਸ਼ਨ ਜਿਹਨੇ ਡੇਢ ਸੌ ਸਾਲ ਪਹਿਲਾਂ ਇੱਕ ਸੋਵਰਨ ਸਟੇਟਸ, ਸਾਡੇ 'ਚ ਬਿਲਟ ਇਨ ਸੋਵਰਨਿਟੀ ਹੈ, ਇਸ ਲਈ ਅਸੀਂ ਜੂਨ ਚੁਰਾਸੀ ਤੋਂ ਬਾਅਦ ਇਸ ਸਿੱਟੇ ਤੇ ਹੀ ਪਹੁੰਚੇ। ਅਸੀਂ ਸੈਂਤੀ ਸਾਲ ਇਹਨਾਂ ਦੇ ਨਾਲ ਰਹਿਣ ਦਾ ਭਾਰਤ ਮੇ ਆਜ਼ਾਦੀ ਦਾ ਤਜਰਬਾ ਕੀਤਾ, ਜਿਹੜਾ ਅਨੰਦਪੁਰ ਦਾ ਮਤਾ ਸੀ ਕਿ ਵੀ ਫੈਡਰਲ ਸਟਰਕਚਰ ਜੇ ਬਣ ਜਾਂਦਾ ਹੈ ਤੇ ਸਾਡੀ ਗੱਲ ਹੋਏਗੀ, ਉਹ ਫੇਲ ਹੋਇਆ ਔਰ ਅਸੀਂ khalistan ਦੇ ਉੱਤੇ ਖਲੋ ਗਏ।
ਜੀ।
ਕਨ੍ਹਈਆ ਕੁਮਾਰ ਦਾ ਸੰਬੰਧ ਦਲਿਤ ਭਾਈਚਾਰੇ ਨਾਲ ਹੈ ਔਰ ਦਲਿਤ ਲਗਭਗ ਭਾਰਤ ਭਰ ਦੇ ਵਿੱਚ ਸਪਰੈਡ ਆਊਟ ਨੇ। ਉਹਨਾਂ ਦਾ ਕੋਈ ਇਸ ਕਿਸਮ ਦਾ ਮਿਸ਼ਨ ਨਹੀਂ ਹੈ ਕਿ ਉਹਨਾਂ ਨੇ ਕੋਈ ਦਲਿਤ ਸਥਾਨ ਬਣਾਉਣਾ ਹੈ। ਔਰ ਉਹਨਾਂ ਦੀ ਜਿਹੜੀ ਥਿਊਰੀ, ਜਿਹਦੇ ਥੱਲੇ ਈਵਨ ਕਾਂਸ਼ੀ ਰਾਮ ਨੇ ਵੀ ਕੰਮ ਕੀਤਾ, ਜਦੋਂ ਉਹਨਾਂ ਨੇ ਬਹੁਜਨ ਕਿਹਾ, ਬਹੁਜਨ ਪਾਰਟੀ, ਬਹੁਜਨ ਸਮਾਜ ਪਾਰਟੀ ਇਸੇ ਲਈ ਬਣਾਈ। ਉਹਨਾਂ ਨੇ ਕਿਹਾ ਜੀ ਇੰਨੇ ਮਿਲੀਅਨ ਦਲਿਤ, ਇੰਨਾ ਜਿਹੜਾ ਪਛੜੀਆਂ ਸ਼੍ਰੇਣੀਆਂ, ਇੰਨੀਆਂ ਅਦਰ ਪਛੜੀਆਂ ਸ਼੍ਰੇਣੀਆਂ, ਕੁੱਲ ਮਿਲਾ ਕੇ ਉਹਨਾਂ ਦੀ ਕੈਲਕੂਲੇਸ਼ਨ ਸੀ ਕਿ ਪਚਾਸੀ ਪਰਸੈਂਟ ਤੋਂ ਜ਼ਿਆਦਾ ਭਾਰਤ ਦੇ ਵਿੱਚ ਬਹੁਜਨ ਨੇ, ਡਿਫਰੈਂਟ ਲੋਕ ਨੇ ਜਿਹੜੇ ਹਾਈ ਕਾਸਟ ਨਹੀਂ ਨੇ, ਜਿਹੜੇ ਸਵਰਨ ਹਿੰਦੂ ਨਹੀਂ ਨੇ।
ਜੀ।
ਔਰ ਉਹਨਾਂ ਦਾ ਨਾਅਰਾ ਇਹੀ ਰਿਹਾ ਵੀ ਸਾਡੇ ਕੋਲ ਵੋਟਾਂ ਨੇ। ਔਰ ਜਦੋਂ ਇਹ ਗੱਲ ਵੀ ਕਰਦੇ ਨੇ, ਕੋਈ ਹਥਿਆਰਬੰਦ ਸੰਘਰਸ਼ ਦੀ ਗੱਲ ਨਹੀਂ ਕਰਦੇ, ਭਾਰਤ ਮੇ ਆਜ਼ਾਦੀ ਵੀ, ਉਹ ਇਹ ਸਮਝਦੇ ਨੇ ਕਿ ਜੇ ਅਸੀਂ ਪਚਾਸੀ ਪਰਸੈਂਟ ਬਹੁਜਨ ਇੱਕ ਪਾਸੇ ਆ ਜਾਂਦੇ ਤੇ ਅਸੀਂ ਸਵਰਨ ਹਿੰਦੂਆਂ ਦੀ ਜਾਂ ਜਿਹੜੀ ਬ੍ਰਹਿਮਨਿਕਲ ਫੋਰਸਿਸ ਦੀ ਮੋਨੋਪੋਲੀ ਹੈ, ਇਹਨੂੰ ਅਸੀਂ ਤੋੜਦੇ। ਸੋ ਉਹਨਾਂ ਬੇਸ਼ੱਕ ਕਨ੍ਹਈਆ ਕੁਮਾਰ ਜਿਹੜੀ ਕਮਿਊਨਿਸਟਾਂ ਦਾ ਸਟੂਡੈਂਟ ਵਿੰਗ ਹੈ, ਸਟੂਡੈਂਟ ਫੈਡਰੇਸ਼ਨ ਆਫ india, ਉਸ ਦਾ ਉੱਥੋਂ ਦਾ ਚੇਅਰਪਰਸਨ ਵੀ ਹੈ। ਸੋ ਉਹਨਾਂ ਦਾ ਏਜੰਡਾ ਡਿਫਰੈਂਟ ਹੈ। ਸੋ ਉਹਨਾਂ ਨੇ ਤਾਂ ਆਪਣੇ ਹੀ ਏਜੰਡੇ ਤੇ ਕੰਮ ਕਰਨਾ। ਉਹ ਇਹ ਸਮਝਦੇ ਨੇ ਕਿ ਵੀ ਜੇ ਭਾਰਤ ਦੇ ਦਲਿਤ, ਪਛੜੀਆਂ ਜਾਤੀਆਂ, ਗਰੀਬ ਜਿਹੜੇ ਨੇ ਉਹ ਖਲੋ ਜਾਣ ਤੇ ਉਹ ਵੋਟਾਂ ਦੇ ਸਿਸਟਮ ਨਾਲ ਹੀ ਸਿਸਟਮ ਨੂੰ ਬਦਲ ਸਕਦੇ ਨੇ। ਪਰ ਸ਼ਾਇਦ ਉਹ ਇਹ ਨਹੀਂ ਸਮਝਦੇ ਕਿ ਜਿਹੜੇ ਚਾਰ ਹਜ਼ਾਰ ਸਾਲ ਤੋਂ ਜਿਨ੍ਹਾਂ ਨੇ ਕੰਟਰੋਲ ਘਾਗ ਬਣੇ ਹੋਏ ਘਾਗ ਨੇ, ਉਹਨਾਂ ਨੇ ਤੁਹਾਨੂੰ ਕਦੇ ਵੀ, ਉਹਨਾਂ ਨੇ ਕੋਈ ਚਾਰ ਜ਼ਾਤਾਂ ਨੂੰ ਵੀ ਇਕੱਠੇ ਨਹੀਂ ਹੋਣ ਦਿੱਤਾ ਕਿ ਵੀ ਉਹ ਇਕੱਠੇ ਹੋ ਜਾਣ। ਕਿੰਨੀਆਂ ਅੱਗੋਂ ਗੋਤਾਂ ਨੇ, ਫਿਰ ਗੋਤਾਂ 'ਚ ਤੁਸੀਂ ਦੇਖ ਲਓ ਰਿਸ਼ਤਿਆਂ ਵੇਲੇ ਉਹ ਕਹਿਣਗੇ ਜੀ ਇਹ ਸਾਡੇ ਤੋਂ ਉੱਪਰ ਨੇ, ਸਾਡੇ ਤੋਂ ਨੀਵੇਂ ਨੇ। ਕਿੰਨੇ ਹਜ਼ਾਰ ਗੋਤ ਜਿਹੜੀ ਹੈ, ਜਿਸ ਦੇ ਲਈ ਪਾਤ ਸ਼ਬਦ ਹੁੰਦਾ, ਤੁਸੀਂ ਜ਼ਾਤ ਪਾਤ ਕਹਿੰਦੇ ਆ, ਜ਼ਾਤ ਚਾਰ ਬਲਾਕ ਨੇ, ਉਹ ਤਾਂ ਤੁਹਾਨੂੰ ਚਾਰ ਹਜ਼ਾਰ ਸਾਲ ਚ ਉਹਨਾਂ ਨੇ ਇੱਕ ਵਰਗ 'ਚ ਸ਼ੂਦਰ ਵੀ ਸਾਰੇ ਇਕੱਠੇ ਨਹੀਂ ਹੋ ਸਕਦੇ।
ਜੀ
ਔਰ ਇਹ ਤੁਹਾਨੂੰ ਵੋਟਾਂ ਕਿਵੇਂ ਇਹ ਡਿਵਾਈਡ ਕਰਦੇ ਨੇ। ਅੱਜ ਤਾਂ ਬਹੁਤ ਸਾਰਾ ਜਿਹੜਾ ਦਲਿਤ ਜਾਂ ਪਛੜੀਆਂ ਸ਼੍ਰੇਣੀ, ਹੁਣ ਮੋਦੀ ਕਿਹੜਾ ਬ੍ਰਾਹਮਣ ਹੈ, ਤੇਲੀ ਹੈ, ਹੁਣ ਇਹ ਉਹਦੇ 'ਚ ਪਛੜੀ ਸ਼੍ਰੇਣੀ 'ਚ ਆਉਂਦਾ, ਲੇਕਿਨ ਕਿਸ ਤਰੀਕੇ ਨਾਲ ਹਿੰਦੂਤਵਾ ਨੇ ਸ਼ਿੰਗਾਰ ਕੇ ਜਾਂ ਦੂਜੇ ਉਹਨੂੰ ਹਿੰਦੂਤਵਾ ਦਾ ਕਰਕੇ ਜੋ ਗੁਜਰਾਤ ਦੇ ਵਿੱਚ ਕੀਤਾ, ਜੋ ਬਾਕੀ ਥਾਵਾਂ ਤੇ ਕੀਤਾ, ਸੋ ਇਹੋ ਜਿਹੇ ਕੰਮ ਹੀ ਦੂਸਰਿਆਂ ਤੋਂ ਵੀ ਕਰਵਾਉਂਦੇ ਨੇ। ਸੋ ਹੋਪਫੁਲੀ ਜੇ ਇਸ ਮਿਸ਼ਨ 'ਚ ਕਾਮਯਾਬ ਹੋਣ, ਸਾਡੀ ਹਮਦਰਦੀ ਹੈ ਔਰ ਅਸੀਂ ਭਾਵੇਂ ਲੜਾਂਗੇ ਅਸੀਂ ਆਪਣੀ ਆਜ਼ਾਦੀ ਲਈ, khalistan ਲਈ, ਪਰ ਅਸੀਂ ਦਲਿਤ ਵਰਗ ਦੇ ਨਾਲ ਖਲੋਵਾਂਗੇ, ਇਹਨਾਂ ਪਛੜੀਆਂ ਸ਼੍ਰੇਣੀਆਂ ਨਾਲ ਖਲੋਵਾਂਗੇ।
ਜੀ
ਔਰ ਇਹ ਜੇ ਵੀ ਉੱਥੇ ਕੋਈ ਇਸ ਕਿਸਮ ਦਾ ਇੰਟਰਨਲ ਤਬਦੀਲੀ ਦੇ ਲਈ ਜੋ ਐਫਰਟ ਕਰਨਗੇ, ਸਾਡੀਆਂ ਪੂਰੀਆਂ ਹਮਦਰਦੀਆਂ ਔਰ ਪੂਰੀ ਹਮਾਇਤ ਉਹਨਾਂ ਨੂੰ ਹੋਏਗੀ। ਪਰ ਸਿੱਖ ਕੌਮ ਲਈ ਇਹਨਾਂ ਦੇ ਜੂੜੇ ਚੋਂ ਨਿਕਲੇ ਬਿਨਾਂ, ਦਰਿਆਏ ਜਮਨਾ ਤੋਂ ਵਾਹਗਾ ਤੱਕ ਇੱਕ ਆਜ਼ਾਦ ਪ੍ਰਭੂ ਸਤਾ ਸੰਪੰਨ ਦੇਸ਼ khalistan ਤੋਂ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ ਹੈ। ਸੋ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ।
ਜੀ ਡਾਕਟਰ ਸਾਹਿਬ।
ਔਰ ਵੀਰ ਚਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੋਂ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੌੜੀ ਕਬੀਰ ਜੀ ਦਾ ਜਿਹੜਾ ਉਹ ਸ਼ਬਦ ਚੁਣਿਆ, ਗੌੜੀ ਰਾਗ ਦਾ। ਜੋਗੀ ਕਹੈ ਜੋਗ ਭਲ ਮੀਠਾ, ਅਵਰ ਨ ਦੂਜਾ ਭਾਈ, ਰੁੰਡਤ ਮੁੰਡਤ ਏਕੈ ਸ਼ਬਦੀ, ਇਹ ਕਹੈ ਸਿੱਧ ਪਾਈ। ਹਰ ਬਿਨ ਭਰਮ ਭੁਲਾਣੇ ਅੰਧਾ, ਜਾਪੈ ਜਾਓ ਆਪ ਛੁਟਕਾਵਨ, ਤੇ ਬਾਂਦੇ ਬਹੁ ਫੰਦਾ ਰਹਾਉ। ਜੈ ਤੇ ਉਪਜੀ ਤਹੀ ਸਮਾਣੀ, ਇਹ ਬਿਦ ਬਿਸਰੀ ਤਬ ਹੀ, ਪੰਡਤ ਗੁਣੀ ਸੂਰ ਹਮ ਦਾਤੇ, ਇਹ ਕਹੈ ਬੜ ਹਮ ਹੀ। ਜਿਸੈ ਬੁਝਾਏ ਸੋਈ ਬੂਝੈ, ਬਿਨ ਬੂਝੇ ਕਿਉ ਰਹੀਐ। ਸਤਿਗੁਰ ਮਿਲੈ ਅੰਧੇਰਾ ਚੂਕੈ, ਇਨ ਬਿਦ ਮਾਣਕ ਲਈਐ। ਤਜ ਬਾਵੇ ਦਾਹਨੇ ਬੇਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ।
ਜੀ।
ਸੋ ਕਬੀਰ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਨਿਰੰਕਾਰ ਦੀ ਯਾਦ, ਨਿਰੰਕਾਰ ਦੀ ਬੰਦਗੀ, ਨਿਰੰਕਾਰ ਦੇ ਨਾਲ ਪਿਆਰ, ਉਸ ਨੂੰ ਹੀ ਅਸਲੀ ਦਾਰੂ ਦੱਸਿਆ ਜਿਹੜਾ ਕਿ ਹਉਮੈ ਨੂੰ ਕੱਟਦਾ। ਜਿਹੜੇ ਬਾਹਰਲੇ ਭੇਖਾਂ ਦੇ ਨਾਲ ਉਹ ਬੇਸ਼ੱਕ ਸਰੇਵੜੇ ਨੇ, ਬੇਸ਼ੱਕ ਜੋਗੀ ਨੇ, ਬੇਸ਼ੱਕ ਸਿੱਧ ਨੇ, ਉਹ ਸਾਰੇ ਫਰਦਰ ਹਉਮੈ ਨੂੰ ਵਧਾਉਂਦੇ ਨੇ, ਉਹਨਾਂ ਦੇ ਨਾਲ ਜੁੜ ਕੇ ਕੋਈ ਛੁਟਕਾਰਾ ਨਹੀਂ ਹੈ। ਸੋ ਸ਼ੁਰੂ ਕਬੀਰ ਸਾਹਿਬ ਨੇ ਕੀਤਾ, ਜੋਗੀ ਕਹੈ ਜੋਗ ਭਲ ਮੀਠਾ, ਅਵਰ ਨਾ ਦੂਜਾ ਭਾਈ। ਕਿ ਜੇ ਤੁਸੀਂ ਜੋਗੀਆਂ ਦੇ ਕੋਲ ਜਾਓ, ਕਹਿਣਗੇ ਜੀ ਇਹ ਸਾਡਾ ਹੀ ਰਸਤਾ ਜਿਹੜਾ ਹੈ ਮਿੱਠਾ ਹੈ, ਹੋਰ ਕੋਈ ਦੂਜਾ ਰਸਤਾ ਨਹੀਂ ਹੈ। ਰੁੰਡਤ ਮੁੰਡਤ ਏਕੈ ਸਬਦੀ। ਹੁਣ ਰੁੰਡਤ ਮੁੰਡਤ ਦੋ ਕਲਾਸਾਂ ਨੇ, ਇੱਕ ਇੱਕ ਸਰੇਵੜੇ ਉਹਨਾਂ ਦਾ ਸੈਕਟ ਸੀ ਜੋਗੀਆਂ ਦੇ, ਇੱਕ ਸੰਨਿਆਸੀ ਨੇ ਜਿਹੜੇ ਕਿ ਬਿਲਕੁਲ ਸ਼ੇਵ ਆਫ ਕਰ ਲੈਂਦੇ ਨੇ ਸਿਰ ਨੂੰ, ਬਿਲਕੁਲ ਮਟਕੇ ਦੀ ਤਰ੍ਹਾਂ ਬਣਾਇਆ ਹੁੰਦਾ ਉਹਨਾਂ ਨੇ ਉਸ ਤਰ੍ਹਾਂ ਫੇਰ ਕੇ।
ਜੀ
ਇਹ ਕਹੈ ਸਿੱਧ ਪਾਈ। ਹੁਣ ਰੁੰਡਤ ਮੁੰਡਤ ਏਕੈ ਸਬਦੀ। ਹੁਣ ਰੁੰਡਤ ਮੁੰਡਤ ਕਹਿੰਦੇ ਨੇ ਕਿਉਂਕਿ ਜਦੋਂ ਇਹਨਾਂ ਦੇ ਸਰੇਵੜਿਆਂ ਦੇ ਔਰ ਇਹਨਾਂ ਦੇ ਜਿਹੜੇ ਗਰੁੱਪ ਮੂਵ ਕਰਦੇ ਸੀ ਤੇ ਇਹ ਔਲਖ ਔਲਖ ਨਿਰੰਜਣ, ਔਲਖ ਜਾਂ ਅਲਖ ਔਰ ਜਿਹੜਾ ਇਹ ਸ਼ਬਦ ਇਸਤੇਮਾਲ ਕਰਦੇ ਸੀ। ਲੱਕ ਨਾਲ ਉਹਨਾਂ ਦੇ ਰੱਸੀ ਬੰਨੀ ਹੁੰਦੀ ਹੈ, ਹੱਥ 'ਚ ਚਿੱਪੀ ਫੜੀ ਹੁੰਦੀ ਹੈ। ਸੋ ਕਬੀਰ ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਸਾਡਾ ਇੱਕੋ ਸ਼ਬਦ ਹੀ ਅਲਖ ਨਿਰੰਜਣ, ਅਲਖ ਨਿਰੰਜਣ ਦੇ ਨਾਲ ਹੀ ਜਿਹੜਾ ਮੁਕਤੀ ਮਿਲਦੀ ਹੈ। ਹਰ ਬਿਨ ਭਰਮ ਭੁਲਾਣੇ ਅੰਧਾ, ਜਾਪੈ ਜਾਓ ਆਪ ਛੁਟਕਾਵਣ ਤੇ ਬਾਂਧੇ ਬਹੁ ਫੰਦਾ। ਉਹਨਾਂ ਨੇ ਕਿਹਾ ਜੀ ਰੱਬ ਦੀ ਯਾਦ ਤੋਂ ਬਿਨਾਂ ਇਹ ਸਾਰੇ ਅੰਨੇ ਲੋਕ ਹਨੇਰੇ ਦੇ ਵਿੱਚ ਟੱਕਰਾਂ ਮਾਰ ਰਹੇ ਨੇ। ਮੈਂ ਜਿਹਦੇ ਕੋਲ ਵੀ ਆਪਣੇ ਹਉਮੈ ਦੂਰ ਕਰਨ ਲਈ ਜਾਂਦਾ, ਮੈਂ ਤਾਂ ਇਹ ਦੇਖਿਆ ਕਿ ਵੀ ਇਹ ਤਾਂ ਆਪ ਹੀ ਫਸੇ ਹੋਏ ਨੇ ਤੇ ਬਾਂਧੇ ਬਹੁ ਫੰਦਾ, ਬਹੁਤ ਸਾਰੇ ਫੰਦਿਆਂ 'ਚ ਫਸੇ ਹੋਏ ਨੇ।
ਜੀ।
ਜੈ ਤੇ ਉਪਜੀ ਤਹੀ ਸਮਾਣੀ, ਇਹ ਵਿਦ ਬਿਸਰੀ ਤਬ ਹੀ, ਪੰਡਤ ਗੁਣੀ ਸੂਰ ਹਮ ਦਾਤੇ, ਇਹ ਕਹੈ ਵੱਡ ਹਮ ਹੀ। ਉਹਨਾਂ ਨੇ ਕਿਹਾ ਵੀ ਜਿਸ ਪ੍ਰਭੂ ਦੇ ਵਿਛੋੜੇ ਤੋਂ ਹਉਮੈ ਉਪਜਦੀ ਹੈ, ਉਹੀ ਜਿਹੜੀ ਹੈ ਸਾਰੀ ਲੁਕਾਈ 'ਚ ਟਿਕੀ ਹੋਈ ਹੈ, ਔਰ ਇਹ ਸਾਧੂ ਸਰੇਵੜੇ ਵੀ ਉਸੇ ਹੀ ਹਉਮੈ 'ਚ ਫਸੇ ਹੋਏ ਨੇ। ਉਹ ਪੰਡਤ ਹੋਣ, ਵਿਦਵਾਨ ਹੋਣ, ਗੁਣੀ ਗੁਣਵਾਨ ਹੋਣ, ਸੂਰ ਬਹਾਦਰ ਹੋਣ, ਹਮ ਦਾਤੇ ਬਹੁਤ ਜਿਹੜੇ ਨੇ ਦਾਨ ਕਰਨ ਵਾਲੇ ਕਹਿਣ ਹੋਣ, ਇਹ ਸਾਰੇ ਇਹ ਕਹੇ ਵੱਡ ਹਮ ਹੀ, ਇਹ ਸਾਰੇ ਹੀ ਕਹਿੰਦੇ ਨੇ ਜੀ ਅਸੀਂ ਵੱਡੇ ਹਾਂ, ਸਾਡੇ ਤੋਂ ਵੱਡਾ ਕੌਣ ਹੈ। ਜਿਸੈ ਬੁਝਾਏ ਸੋਈ ਬੂਝੈ, ਬਿਨ ਬੂਝੇ ਕਿਉ ਰਹੀਐ, ਸਤਿਗੁਰ ਮਿਲੈ ਅੰਧੇਰਾ ਚੂਕੈ, ਇਨ ਬਿਧ ਮਾਣਕ ਲਈਐ। ਉਹਨਾਂ ਨੇ ਕਿਹਾ ਜੀ ਇਹ ਸਾਰੇ ਭਰਮ ਹਉਮੈ 'ਚ ਫਸੇ ਹੋਏ ਨੇ।
ਜੀ।
ਨਿਰੰਕਾਰ ਜਿਸ ਦੇ ਉੱਤੇ ਕਿਰਪਾ ਕਰਕੇ ਇਹ ਦਾਤ ਬਖਸ਼ਦੇ ਨੇ, ਉਹਨਾਂ ਨੂੰ ਸਮਝਾ ਦਿੰਦੇ ਨੇ ਤੇ ਸਤਿਗੁਰੂ ਦੇ ਮਿਲਣ ਦੇ ਨਾਲ ਹਨੇਰਾ ਦੂਰ ਹੋ ਜਾਂਦਾ। ਔਰ ਇਸ ਤਰੀਕੇ ਨਾਲ ਮਾਣਕ ਹੁੰਦਾ ਜੂ ਲਾਲ। ਜਦੋਂ ਨਿਰੰਕਾਰ ਕਿਰਪਾ ਕਰਦਾ ਉਸ ਨੂੰ ਇਹ ਨਾਮ ਦਾ ਲਾਲ ਬਖਸ਼ਦਾ ਔਰ ਉਹ ਹਉਮੈ ਤੋਂ ਛੁਟਕਾਰਾ ਪਾਉਂਦਾ। ਤਜ ਬਾਵੇ ਦਾਨੇ ਬੇਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਬਾਵੇ ਦਾਨੇ ਹੁੰਦਾ ਖੱਬੇ ਸੱਜੇ, ਕਿ ਜਿਹੜੇ ਖੱਬੇ ਸੱਜੇ ਸਾਡਾ ਮਨ ਵਿਕਾਰਾਂ ਦੇ ਵਿੱਚ ਫਸਿਆ ਸੀ, ਜਦੋਂ ਨਿਰੰਕਾਰ ਦੀ ਕਿਰਪਾ ਹੁੰਦੀ ਹੈ ਤੇ ਉਹ ਰੱਬ ਦੀ ਯਾਦ ਦੇ ਵਿੱਚ ਦ੍ਰਿੜ ਕਰ ਜਾਂਦਾ ਤੇ ਫਿਰ ਅਵਸਥਾ ਐਸੀ ਬਣ ਜਾਂਦੀ ਹੈ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ।
ਕਿਆ ਕਹੀਏ।
ਕਿ ਇਹ ਜਿਹੜਾ ਸਵਾਦ ਹੈ ਰੱਬ ਦੇ ਪਿਆਰ ਦਾ, ਰੱਬ ਦੀ ਯਾਦ ਦਾ, ਇਹ ਇਵੇਂ ਹੀ ਹੈ ਜਿਵੇਂ ਜੇ ਗੂੰਗੇ ਨੇ ਗੁੜ ਖਾਧਾ ਤੇ ਉਹਨੂੰ ਪੁੱਛੋ ਕਿ ਕੀ ਸਵਾਦ ਹੈ, ਉਹ ਦੱਸ ਨਹੀਂ ਸਕਦਾ। ਇਸੇ ਤਰ੍ਹਾਂ ਜਿਹੜੇ ਰੱਬ ਦੀ ਯਾਦ ਵਿੱਚ ਟਿਕੇ ਹੋਏ ਨੇ, ਇਸ ਆਨੰਦ ਨੂੰ ਉਹ ਮਾਣਦੇ ਨੇ। ਸਵਾਸ ਸਵਾਸ ਉਹਨਾਂ ਦੀਆਂ ਯਾਦਾਂ 'ਚ ਵਾਹਿਗੁਰੂ ਹੁੰਦਾ ਔਰ ਹਮੇਸ਼ਾ ਉਹ ਆਨੰਦ ਦੇ ਵਿੱਚ ਜਿਉਂਦੇ ਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਦੀ ਅਵਸਥਾ ਦੇ ਵਿੱਚ ਹਮੇਸ਼ਾ ਟਿਕੇ ਰਹਿੰਦੇ ਨੇ।
ਸਤਿਗੁਰੂ ਮੈਂ ਪਾਇਆ। ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਸਾਡੇ ਦਰਸ਼ਕਾਂ ਨਾਲ ਅੱਜ ਦਾ ਵਿਚਾਰ ਸਾਂਝਾ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਨਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ। ਦੇਖਦੇ ਰਹੋ ਟੀਵੀ ਏਟੀ ਫੋਰ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।